ਸਾਡੇ ਪਿੰਡਾਂ 'ਚ ਇੱਕ ਰਿਵਾਜ ਹੈ ਜਿਹੜਾ ਅਸੀਂ ਸਿੱਖਿਆ ਕਿ ਜੇ ਕੋਈ ਤੁਹਾਨੂੰ ਨਹੀਂ ਚੰਗਾ ਲੱਗਦਾ ਨਾ ਜ਼ਿੰਦਗੀ 'ਚ, ਜਾਂ ਕੋਈ ਤੁਹਾਨੂੰ ਪਸੰਦ ਨਹੀਂ, ਜਾਂ ਤੁਹਾਨੂੰ ਨਫ਼ਰਤ ਹੈ, ਫਿਰ ਜੇ ਅਸਲੇ ਦੇ ਫਿਰ ਉਹਦਾ ਨਾਂ ਨਾ ਜਪੋ, ਫਿਰ ਤੁਹਾਡੀ ਜ਼ੁਬਾਨ ਤੇ ਉਹਦਾ ਨਾਂ ਨਹੀਂ ਆਉਣਾ ਚਾਹੀਦਾ।
ਸਤਿ ਸ਼੍ਰੀ ਅਕਾਲ। ਇਸ ਤੋਂ ਬਾਅਦ ਲੈਣ ਤੋਂ ਬਾਅਦ ਆਪਾਂ ਸਿੱਖਿਆ, ਪਹੁੰਚ ਗਏ ਆਪਾਂ ਘਰ ਦੇ ਸੈਂਟਰ ਦੇ ਵਿੱਚ ਤੇ ਦੇਖੋ ਤੁਸੀਂ, ਸਾਫ਼ ਕਰ ਰਹੇ ਨੇ ਡੱਗੀ ਸਾਫ਼, ਕਿਉਂਕਿ ਜੀ 10 ਦਿਨ ਹੋ ਗਏ ਸੀ ਟੂਟੀ ਨਹੀਂ ਆਈ ਸੀ, ਸੋ ਇਹਨਾਂ ਦੀ ਆਪਾਂ ਡਿਊਟੀ ਲਗਾਤੀ ਵੀ ਤੁਸੀਂ ਡੱਗੀ ਸਾਫ਼ ਕਰੋ। ਇਸ ਤੋਂ ਬਾਅਦ ਪਹੁੰਚ ਗਏ ਜੀ ਆਪਾਂ ਆਪਣੇ ਬਾਗ ਬਗੀਚੇ ਦੇ ਵਿੱਚ, ਅੰਜੀਰਾਂ ਦੀ ਵੇਟ ਕਰ ਰਹੇ ਹਾਂ ਜੀ। ਅੰਜੀਰਾਂ ਨੂੰ ਕੋਈ ਫਰਕ ਨਹੀਂ ਪੈ ਰਿਹਾ, ਨਾ ਧੁੱਪ ਦਾ ਨਾ ਛਾਂ ਦਾ। ਸੋ ਚਲੋ ਜੀ, ਆਪਾਂ ਵੇਟ ਹੀ ਕਰ ਸਕਦੇ ਆਂਗੇ, ਤੁਹਾਨੂੰ ਵੀ ਦਿਖਾਵਾਂਗੇ ਜੀ ਜਦੋਂ ਇਹ ਪੱਕ ਗਈਆਂ। ਕਹਿੰਦੇ ਸਬਰ ਦਾ ਫਲ ਮਿੱਠਾ ਹੁੰਦਾ ਤੇ ਕਿੰਨਾ ਕੁ ਮਿੱਠਾ ਹੁੰਦਾ ਤੁਹਾਨੂੰ ਜ਼ਰੂਰ ਦੱਸਾਂਗੇ। ਇਸ ਤੋਂ ਬਾਅਦ ਆ ਗਏ ਜੀ ਆਪਾਂ ਆਪਣੀਆਂ ਪਿਆਰੀਆਂ ਪਿਆਰੀਆਂ ਚਿੜੀਆਂ ਦੇ ਕੋਲ। ਇਹ ਬਹੁਤ ਮਸਤੀ ਦੇ ਨਾਲ ਸਵੇਰੇ ਸਵੇਰੇ ਬਹੁਤ ਚਹਿਕਦੀਆਂ ਨੇ ਜੀ ਤੇ ਖੇਡ ਰਹੀਆਂ ਸੀਗੀਆਂ। ਤੁਹਾਨੂੰ ਦਿਖਾਉਂਦੇ ਆਂਗੇ, ਦੇਖੋ ਇੱਕ ਦੂਜੇ ਦੇ ਪੰਖ ਪੱਟ ਰਹੀਆਂ ਨੇ ਇਹ ਮਸਤੀ ਦੇ ਵਿੱਚ। ਇਹ ਇਸ ਤਰੀਕੇ ਦੇ ਨਾਲ ਹੀ ਖੇਡਦੀਆਂ ਹੁੰਦੀਆਂ ਨੇ ਜੀ। ਤੇ ਇੱਕ ਇਹਨਾਂ ਦੇ ਡਿਫਰੈਂਟ ਕਲਰ ਦੀ ਆ, ਉਹਨੂੰ ਲੈਂਬੜ ਕਹਿੰਦੇ ਨੇਗੇ। ਉਹ ਨਿਊ ਲੁੱਕ ਦੀ ਲੈ ਕੇ ਆਂਦੀ ਸੀਗੀ ਅਸੀਂ ਤੇ ਇਹ ਸੀ ਜੀ ਇਹਨਾਂ ਦੇ ਘਰ, ਆਪਾਂ ਘਰ ਵੀ ਜਲਦੀ ਕਲਰ ਕਰਾਂਗੇ। ਇਸ ਤੋਂ ਬਾਅਦ ਪਹੁੰਚ ਗਏ ਸੀਗੇ ਜੀ ਆਪਾਂ Yaadveer ਕੋਲ। Yaadveer ਕਹਿੰਦਾ, "ਮੰਮਾ, ਮੇਰੇ ਕੰਡਾ ਵੱਜਿਆ ਗਾ।" ਸੋ ਮੈਂ ਕਿਹਾ ਵੀ ਲਓ ਜੀ, ਆਪਣੇ ਕੋਲੇ ਹਥਿਆਰ ਵੀ ਤਿਆਰ ਨੇ, ਆਪਾਂ ਹੁਣੇ ਕੱਢ ਦਿੰਦੇ ਹਾਂ, ਟੈਨਸ਼ਨ ਨਾ ਲਓ ਪੁੱਤ। ਇਸ ਤੋਂ ਬਾਅਦ ਜੀ ਕੰਡਾ ਕੱਢ ਕੇ ਤੇ ਸਾਹਬ ਹੋਣ ਲੱਗੇ ਸੀਗੇ ਰੈਡੀ। ਦੇਖ ਸਕਦੇ ਹੋਗੇ ਤੁਸੀਂ, ਇਹ ਬੁੰਗੜਾ ਜਿਹਾ ਬਣ ਕੇ ਦਿਖਾਉਂਦਾ ਹੁੰਦਾ ਜੀ ਸਵੇਰੇ ਸਵੇਰੇ ਮੈਨੂੰ। ਦੇਖੋ, ਇਸ ਤੋਂ ਬਾਅਦ ਪਹੁੰਚ ਗਏ ਜੀ ਰਸੋਈ ਦੇ ਵਿੱਚ। ਰਸੋਈ ਦੇ ਵਿੱਚ ਆਪਣੀ ਚਾਹ ਸੀਗੀ ਉਬਲ ਰਹੀ ਸੀਗੀ ਤੇ ਆਪਾਂ ਕਰਨ ਲੱਗੇ ਸੀਗੇ ਜੀ ਆਲੂ ਵਾਲੇ ਪਰੌਂਠਿਆਂ ਦੀ ਤਿਆਰੀ। ਆਲੂ ਵਾਲੇ ਪਰੌਂਠੇ ਜੀ ਆਪਾਂ ਸਵੇਰੇ ਬਣਾ ਲੈਂਦੇ ਹਾਂ ਕਈ ਵਾਰੀ, ਕਈ ਵਾਰੀ ਆਪਾਂ ਪਿਆਜ਼ ਵਾਲੇ ਪਰੌਂਠੇ ਬਣਾ ਲੈਂਦੇ ਹਾਂ, ਕਿਉਂਕਿ Yaadveer ਨੇ ਜਲਦੀ ਜਾਣਾ ਹੁੰਦਾ ਗਾ, ਇਸ ਲਈ ਇਹਨੂੰ ਨਵੀਂ ਚੀਜ਼ ਚਾਹੀਦੀ ਹੈ ਜੀ ਰੋਜ਼। ਸੋ ਸਾਡੇ ਤਾਂ ਪਿੰਡਾਂ ਵਾਲਿਆਂ ਦੇ ਜੀ ਇਹੀ ਹੁੰਦੇ ਨੇਗੇ। ਦੇਖੋ ਤੁਸੀਂ, ਆਪਾਂ ਪਰੌਂਠੇ ਨੂੰ ਵੇਲ ਕੇ ਪਾਤਾ ਸੀਗਾ ਜੀ ਤਵੇ ਦੇ ਉੱਪਰ ਤੇ ਹੁਣ ਆਪਾਂ ਇਹਦੇ ਉੱਪਰ ਘਿਓ ਲਗਾਵਾਂਗੇ। ਦੇਸੀ ਘਿਓ ਆ ਜੀ ਆਪਣਾ, ਆਪਾਂ ਦੇਸੀ ਘਿਓ ਹੀ ਯੂਜ਼ ਕਰਦੇ ਹੁੰਦੇ ਆਂਗੇ ਹਰ ਇੱਕ ਵਾਰ। ਦੇਖੋ ਤੁਸੀਂ। ਤੇ ਬਾਕੀ ਜੇਕਰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ, ਲਾਈਕ ਕਰ ਦਿਆ ਕਰੋ। ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਸਾਨੂੰ ਪਤਾ ਲੱਗ ਜਾਂਦਾ ਫਿਰ ਸਾਡੀ ਵੀਡੀਓ ਕਿਵੇਂ ਦੀ ਰਹੀ, ਚੰਗੀ ਰਹੀ ਜਾਂ ਵਧੀਆ ਲੱਗੀ ਜਾਂ ਨਹੀਂ ਵਧੀਆ ਲੱਗੀ, ਤਾਂ ਪਲੀਜ਼ ਲਾਈਕ ਵੀ ਕਰਿਆ ਕਰੋ। ਸੋ ਇਸ ਤੋਂ ਬਾਅਦ ਜੀ ਆਪਾਂ Yaadveer ਨੂੰ ਪਰੌਂਠਾ ਖਵਾਵਾਂਗੇ। ਉਹ ਹੁਣ ਟਿਫਨ ਨਹੀਂ ਲੈ ਕੇ ਜਾਂਦਾ ਹੁੰਦਾ ਜੀ, ਕਿਉਂਕਿ ਘਰ ਹੀ ਰੋਟੀ ਖਾ ਜਾਂਦਾ ਹੁੰਦਾ ਗਾ। ਇਸ ਤੋਂ ਬਾਅਦ ਜੀ ਹੋਰ ਘਰ ਦੇ ਕੰਮ ਹੋ ਜਾਂਦੇ ਨੇਗੇ। ਹੁਣ ਗਰਮੀ ਬਹੁਤ ਹੋ ਗਈ ਜੀ, ਤੇ ਪਲੀਜ਼ ਆਪਣਾ ਵੀ ਜ਼ਰੂਰ ਖਿਆਲ ਰੱਖਿਆ ਕਰੋ ਤੁਸੀਂ। ਲਓ ਜੀ, ਆਪਣਾ ਪਰੌਂਠਾ ਹੋ ਗਿਆ ਤਿਆਰ ਤੇ ਆਪਾਂ Yaadveer ਨੂੰ ਖਾਣ ਨੂੰ ਦੇ ਦਾਂਗੇ। ਤੇ ਇੱਧਰ ਆਪਣੀ ਸੀਗੀ ਬੱਚਾ ਪਾਰਟੀ ਸੀਗੀ, ਆ ਗਈ ਸੀਗੀ Yaadveer ਨੂੰ ਲੈਣ ਵਾਸਤੇ। ਹੁਣ ਇਹ ਪੈਦਲ ਹੀ ਸਕੂਲ ਜਾਂਦੇ ਨੇਗੇ। ਸੋ ਸਾਡੀ ਵੀਡੀਓ ਕਿੱਦਾਂ ਦੀ ਲੱਗੀ ਜੀ, ਪਲੀਜ਼ ਜ਼ਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। Bye bye.